ਨਜ਼ਰ ਲੱਗਣ ਵਾਲਾ ਕੰਮ ਹੀ ਹੋ ਜਾਊਗਾ। ਲਕੋ ਲਕੋ ਕੇ ਲਕੋ ਲਕੋ ਰੱਖਣ ਵਾਲੀ ਵੱਛੀ ਆ, ਜਿਵੇਂ ਜਿਵੇਂ ਇਹਨੇ ਤਿਆਰ ਹੋਣਾ।
ਲਕੋ ਲਕੋ ਰੱਖਣੀ ਪਊ ਬਈ ਯਾਰ।
ਸੂਆ ਦੂਜਾ ਸੂੰਦੀ ਆ, ਦੰਦਾਂ 'ਚ ਚਾਰ ਦੰਦ ਆ, ਆਰਡਰ ਵਾਲੇ ਵੀ ਕੰਡੇ ਕੱਢ ਦੂਗੀ। ਬਿਲਕੁਲ ਨਾਲ ਲੱਗਵਾਂ ਦੰਦਾਂ 'ਚ ਬਾਈ ਕਹਿੰਦਾ ਪਿਓਰ ਚਾਰ ਦੰਦ ਆ।
ਰੀਜਨਲ ਚਾਰ ਦੰਦ ਆ ਬਈ ਯਾਰ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਉਪਲੀ, ਤਹਿਸੀਲ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਹੈਗਾ ਸੰਗਰੂਰ। ਕਾਫੀ ਵਾਰ ਵੀਡੀਓ ਬਣਾ ਚੁੱਕੇ ਆ ਬਾਈ ਦੇ ਨੌਰੇ ਤੋਂ ਆਪਾਂ। ਜਾਨਵਰ ਬਾਈ ਕੋਲੇ ਚੰਗੇ ਹੁੰਦੇ ਨੇ, ਸਾਫ ਸੁਥਰੇ ਹੁੰਦੇ ਨੇ ਤੇ ਬਾਕੀ ਜਿਹੜਾ ਰੇਟ ਆ, ਰੇਟ ਵੀ ਬਾਈ ਦਾ ਤਕਰੀਬਨ ਤਕਰੀਬਨ ਜੈਨੂਅਨ ਹੁੰਦਾ। ਅੱਜ ਦੀ ਵੀਡੀਓ 'ਚ ਦਿਖਾਵਾਂਗੇ ਪੰਜ ਗਾਵਾਂ, ਤਿੰਨ ਦਿਖਾ ਦਾਂਗੇ ਜਰਸੀ ਦੇ ਵਿੱਚ ਪੈਂਦੀਆਂ ਨੇ, ਇੱਕ ਜਰਸੀ ਕ੍ਰੋਸ, ਇੱਕ ਚ ਝਲਕ ਜੀ ਪੈਂਦੀ ਆ ਜਿਵੇਂ ਆਪਾਂ ਗੱਲ ਕਰ ਲਈਏ ਆਇਰਸ਼ਾਇਰ ਦੇ ਵਿੱਚ। ਠੰਡੀਆਂ ਸੀਲ ਸਾਰੀਆਂ ਗਾਵਾਂ ਇੰਨੀਆਂ ਕੁ ਨੇ ਵੀ ਚਾਹੇ ਯਾਰ ਤੁਹਾਡੇ ਬੱਚੇ ਨਾ ਹੀ ਥੱਲੇ ਖੇਡੀ ਜਾਣ, ਉਹਦਾ ਤੁਹਾਨੂੰ ਆਪਾਂ ਚੈੱਕ ਕਰਾਈ ਦਿੰਨੇ ਆ, ਜਿਵੇਂ ਮਰਜ਼ੀ ਜਿਹੜੀ ਮਰਜ਼ੀ ਗਾਂ ਥੱਲੇ। ਤੇ ਬਾਕੀ ਬਣਨ ਬੁਣਨ ਵਾਲਾ ਸਿਸਟਮ ਆ ਜਿਹੜਾ ਇੱਥੇ ਲਾਊਗੀ, ਗੱਬਣਾ ਗਾਵਾਂ ਨੇ, ਗੱਲਬਾਤ ਹੀ ਹੋਰ ਹੋ ਜੂਗੀ ਜਦੋਂ ਜਦੋਂ ਰੈਡੀ ਹੋਣਗੀਆਂ ਜਾ ਕੇ। ਤੇ ਸੁਭਾਅ ਦੀਆਂ ਸਾਰੀਆਂ ਠੰਡੀਆਂ ਸੀਲ ਨੇ। ਲਾ ਜਾ ਗੈਰੀ, ਪਹਿਲਾਂ ਹੱਥੇ ਮਾਰ ਕੇ ਦਿਖਾ ਦਈਏ ਸਾਰੀਆਂ ਨੇ, ਜਿਵੇਂ ਮਰਜ਼ੀ ਬਾਈ ਕਹਿੰਦਾ ਥੱਲੋਂ ਦੀ ਟੱਪੀ ਜਾਇਓ। ਸੁਭਾਅ ਦੀਆਂ ਤਕਰੀਬਨ ਠੰਡੀਆਂ ਨੇ, ਬਾਕੀ ਨਾਲ ਨਾਲ ਕੱਲੀ ਕੱਲੀ ਦੇ ਹੱਥ ਮਾਰ ਕੇ ਦਿਖਾ ਦਾਂਗੇ। ਤੇ ਆ ਜਾ ਰਾਜੂ ਫਿਰ, ਹੋਰ ਕਿਵੇਂ ਆ?
ਵਧੀਆ ਵੀਰੇ, ਚੜ੍ਹਦੀ ਕਲਾ ਬਈ।
ਚੜ੍ਹਦੀ ਕਲਾ? ਕਿਵੇਂ ਚੱਲਦਾ ਕੰਮ?
ਵਧੀਆ ਚੱਲਦਾ ਵੀਰੇ।
ਚੱਲਦਾ ਲੋਟ?
ਹਾਂ ਵੀਰੇ, ਲੋਟ ਹੈ।
ਕਿਹੜੇ ਪਾਸੋਂ ਚਲਾਈਏ ਫਿਰ?
ਇੱਧਰ ਹੀ ਕਰ ਲਓ ਬਈ।
ਇੱਥੋਂ ਤੋਰੋ ਜੀ ਖੋਲ ਕੇ, ਤੋਰ ਰਾਜੂ।
ਹਾਂ,
ਇਹ ਮੇਰਾ ਖਿਆਲ ਆਇਰਸ਼ਾਇਰ ਕ੍ਰੋਸ ਦੇ ਵਿੱਚ ਆ ਗਈ ਹੈ ਨਾ?
ਕ੍ਰਾਸ ਆ ਬਈ।
ਹਾਂ, ਆਇਰਸ਼ਾਇਰ ਕ੍ਰੋਸ ਦੇ ਵਿੱਚ ਆ ਗਈ। ਰੰਗ ਰੂਪ ਦੀ ਬਹੁਤ ਸ਼ਾਨਦਾਰ ਆ ਤੇ ਮੇਨ ਗੱਲ ਥੱਲਿਓਂ ਆ, ਥੱਲੇ ਵਾਲੇ ਝੋਲੇ ਦੀ ਹੁੰਦੀ ਆ ਮੇਨ ਗੱਲ ਸਭ ਤੋਂ ਪਹਿਲਾਂ। ਤੇ ਬਾਕੀ ਬਾਡੀ ਦੇ ਵਿੱਚ ਸ਼ਾਈਨਿੰਗ ਆ, ਹਾਈਟ ਆ ਗਈ ਮੀਡੀਅਮ ਆ, ਪਰ ਜ਼ੋਰ ਜ਼ੂਰ ਵਾਲੇ ਨੇ ਗਾਂ ਚੋਂ ਤੁਹਾਡੇ ਸਾਹਮਣੇ ਆ।
ਕੁਆਲਿਟੀ ਬਹੁਤ ਆ ਬਈ ਗਾਂ ਚ।
ਹਾਂ, ਲੈਗ ਸਕੋਰ ਵਾਲੇ ਪੱਖ ਤੋਂ ਤੇ ਬਾਕੀ ਉਦਾਂ ਯਾਰ ਘਰੇ ਖੜੀ ਤੇਰੇ ਰਾਜੂ ਸੋਹਣੀ ਵੀ ਲੱਗੂਗੀ, ਬਿਊਟੀ ਵਾਲੇ ਪੱਖ 'ਚ ਵੀ ਫੁੱਲ ਆ ਗਈ ਵੱਛੀ ਤੇ ਦੁੱਧ ਦਾ ਵੀ ਕੰਮ ਸਿਰਾ ਕਰ ਦੂਗੀ ਜਿਹੜੇ ਹਿਸਾਬ ਨਾਲ ਇਹਦੀ ਝੋਲ ਆਰਡਰ ਤੇ ਨਾੜਾਂ ਨੇ।
ਸੋਹਣੀ ਬਾਹਲੀ ਲੱਗੂ ਬਈ ਦੇਖ।
ਤੇ ਬਾਕੀ ਜਿਹੜਾ ਇਹਦਾ ਸੁਭਾਅ ਗਾ ਠੰਡਾ ਵਾਲਾ, ਬਿਲਕੁਲ ਸ਼ਾਂਤ ਸੁਭਾਅ ਦੀ ਗਾਂ ਹੈਗੀ, ਕੋਈ ਜ਼ਿਆਦਾ ਆਲ ਛਾਲ ਕਰਨ ਵਾਲਾ ਸਿਸਟਮ ਨਹੀਂ ਹੈਗਾ।
ਹਾਂ ਬਈ, ਨਾ ਬਈ ਨਾ ਨਾ,
ਜਿਵੇਂ ਮਰਜ਼ੀ ਹੱਥ ਹੁੱਥ ਮਾਰੀ ਜਾਓ, ਦੋ ਪਾਸੇ ਬੰਦੇ ਬੈਠੋ, ਤਿੰਨ ਪਾਸੇ ਬੈਠੋ, ਵੱਛੀ ਨੂੰ ਕੋਈ ਸਮੱਸਿਆ ਨਹੀਂ ਯਾਰ ਕਿਸੇ ਵੀ ਪੱਖ ਤੋਂ। ਰੋਕੀ ਰਾਜੂ ਇੱਕ ਮਿੰਟ, ਇੱਥੇ ਬਿਠਾ ਲੂਗੇ ਇੱਧਰ ਦੀ ਵੀ ਆ ਮਾੜੀ ਮੈਂ ਸੈੱਟ ਜੇ ਕਰਕੇ ਖੜਾ ਦੇ ਇੱਥੇ।
ਬਹਿ ਜਾ ਬਹਿ ਜਾ ਬਈ, ਬਹਿ ਜਾ ਬਹਿ ਜਾ।
ਲੈ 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 ਗੱਬਣ ਗੱਬਣ ਦਾ ਉਹਨੂੰ ਚੇਪਾ ਵੀ ਲਾ ਕੇ ਦਿਖਾ ਦਿੰਦੇ ਨੇ। ਨਹੀਂ ਗੱਬਣ ਪਸ਼ੂ ਤੁਹਾਨੂੰ ਪਤਾ ਥੱਲੇ ਬਹਿਣ ਨਹੀਂ ਦਿੰਦਾ ਹੁੰਦਾ। ਤੇ ਸੁਭਾਅ ਵਾਲੇ ਪੱਖ ਤੋਂ ਵੀ ਉਦਾਂ ਵੀ ਯਾਰ ਸ਼ਾਈਨਿੰਗ ਸ਼ੂਨਿੰਗ ਵੀ ਬਹੁਤ ਆ।
ਹਾਂ ਬਈ ਹਾਂ।
ਤੋਰ ਰਾਜੂ ਕੇਰਾਂ ਹੋਰ ਦਬਾ ਕਿਹੜਾ ਸੂਆ ਕਿਹੜਾ ਇਹਦਾ?
ਦੂਜਾ ਵੀਰੇ।
ਦੰਦ ਤਾਂ ਨਹੀਂ ਦੇਖੇ ਰਾਜੂ?
ਨਾ ਦੰਦ ਨਹੀਂ ਦੇਖੇ ਵੀਰੇ ਆਪਾਂ।
ਹਾਂ, ਥੱਲੇ ਵਾਲੀ ਝੋਲ ਦੱਸਦੀ ਆ ਵੀ ਜਦੋਂ ਇਹਦਾ ਆਰਡਰ ਬਣਾਊਗੀ ਨਾ ਇਹ, ਜਿਵੇਂ ਆਪਾਂ ਅਕਸਰ ਕਹਿ ਦਿੰਦੇ ਵੀ ਜਿੱਡਾ ਕੁ ਕੱਦ ਆ ਓਡੇ ਕੁ ਆਰਡਰ ਵਾਲਾ ਕੰਮ ਹੀ ਹੋ ਜਾਊਗਾ, ਨਜ਼ਰ ਲੱਗਣ ਵਾਲਾ ਕੰਮ ਹੀ ਹੋ ਜਾਊਗਾ। ਲਕੋ ਲਕੋ ਕੇ ਲਕੋ ਲਕੋ ਰੱਖਣ ਵਾਲੀ ਵੱਛੀ ਆ, ਜਿਵੇਂ ਜਿਵੇਂ ਇਹਨੇ ਤਿਆਰ ਹੋਣਾ।
ਲਕੋ ਲਕੋ ਰੱਖਣੀ ਪਊ ਬਈ ਯਾਰ।
ਡਰਾਈ ਬਿਊਟੀ ਦੇ ਵਿੱਚ ਤਾਂ ਅੱਜ ਵੀ ਸਿਰਾ ਹੀ ਆ।
ਤੇ ਮਿਲਕ ਬਿਊਟੀ 'ਚ ਵੀ ਸਿਰਾ ਹੀ ਬਣਨਾ ਇਹਨੇ। ਲਿਆ ਰਾਜੂ ਇਹਨੂੰ। ਨਾੜਾ ਨੂੜਾ ਆਰਡਰ ਤੇ ਬਹੁਤ ਨੇ, ਤੇ ਬਾਕੀ ਆਰਡਰ ਦੀ ਜਿਹੜੀ ਝੋਲ ਆ ਤੁਹਾਨੂੰ ਮੈਂ ਦਿਖਾਈ ਆ ਵੀ ਉਹ ਝੋਲ ਬਹੁਤ ਜ਼ਿਆਦਾ ਆ ਯਾਰ, ਇੰਨੀ ਪਈ ਆ ਇੱਥੋਂ ਵਾਲੇ। ਤੇ ਉਰਾ ਲਈ ਕਰੀ ਕੈਮਰਾ ਅਗਲੇ ਬੰਨੇ, ਆਹ ਨਾੜਾ ਨੂੜਾ ਦਿਖਾਈ ਆਰਡਰ ਤੇ। ਜਿਵੇਂ ਜਿਵੇਂ ਰੈਡੀ ਹੋਊਗੀ ਨਾ, ਆਹ ਨਾੜਾਂ ਸਾਰੀਆਂ ਜੋਸ਼ ਭਰਨਗੀਆਂ ਆਹ ਆਹ ਚੀਜ਼ਾਂ। ਹਾਂ, ਨਾੜਾਂ ਨੂੜਾਂ ਬਹੁਤ ਨੇ ਜੀ। ਇੱਥੋਂ ਸਾਰੀ ਦਿਖਾ ਦੀ। ਸ਼ਾਂਤ ਸੁਭਾਅ ਦੀ ਆ ਬਿਲਕੁਲ, ਤੇ ਦੁੱਧ ਵੀ ਇਹਦਾ ਮੱਝਾਂ ਵਰਗਾ ਹੋਊਗਾ। ਪੈਸੇ ਇਹਦੇ ਕਿੰਨੇ ਲਵਾਂਗੇ ਰਾਜੂ?
ਮੱਝਾਂ ਵਰਗਾ ਬਈ। ਬਈ ਪਚਾਸੀ ਹਜ਼ਾਰ ਦੀ ਦਵਾਂਗੇ ਆਪਾਂ ਬੱਚੀ ਯਾਰ।
ਹੋਰ ਮਾਨ ਤੇ
ਮੌਕੇ ਤੇ ਥੋੜਾ ਬਹੁਤਾ ਹੀ ਹੋਊ ਬਈ ਯਾਰ।
ਹੋ ਜੂ ਮਾਨਤਾਨ ਬਾਈ ਕਹਿੰਦਾ ਪਚਾਸੀ ਚੋਂ ਕਰ ਦਿਆਂਗੇ, ਪਰ ਮੁਕਾਬਲਾ ਇਹ ਸੱਜਣੋ ਇੱਕ ਵੀਹ ਕਿਲੋ ਵਾਲੀ ਮੱਝ ਦਾ ਮੁਕਾਬਲਾ ਕਰੂਗੀ।
ਹਾਂ ਬਈ ਪੱਚੀ ਛੱਬੀ ਕਿਲੋ ਦੁੱਧ ਨਾਰਮਲ ਦੇ ਦੂ ਬਈ ਯਾਰ।
ਆ ਦੁੱਧ ਬਾਈ ਕਹਿੰਦਾ ਚੰਗਾ ਪਾ ਦੂ ਦੁੱਧ। ਮੈਂ ਅਕਸਰ ਤੁਹਾਨੂੰ ਇਹੀ ਕਹਿਣਾ ਹੁੰਦਾ ਵੀ ਤੁਸੀਂ ਆਪਦੀ ਜੱਜਮੈਂਟ ਨਾਲ ਪਸ਼ੂ ਲੈਣਾ ਹੁੰਦਾ ਬਾਈ, ਤੇ ਆਪਦੀ ਸੇਵਾ ਦੇ ਹਿਸਾਬ ਨਾਲ ਵੀ ਆਪਾਂ ਕਿੰਨਾ ਕੁ ਲੈ ਲਾਂਗੇ।
ਹਾਂ ਵੀਰੇ ਹਾਂ, ਬਾਕੀ ਦੁੱਧ ਪੁੱਤ ਕਰਮਾਂ ਦਾ ਬਈ ਯਾਰ।
ਹਾਂ, ਤੇ ਹੁਣ ਮਾਰਦੇ ਆ ਇਹਦੇ ਤੇ, ਇਹ ਆ ਗਈ ਪਿਓਰ ਜਰਸੀ ਦੇ ਵਿੱਚ ਆ ਗਈ ਸੌ ਦਾ ਸੌ। ਤੇ ਇਹਦਾ ਆਰਡਰ ਵੀ ਦਿਖਾ ਦੇ, ਤਿਆਰੀ ਚ ਆ ਕੰਮ ਨਾ।
ਹਾਂ ਬਈ।
ਇਹਦਾ ਸੂਆ ਕਿਹੜਾ ਬਾਈ?
ਦੂਜਾ ਵੀਰੇ, ਦੂਜਾ।
ਹੈ ਆ ਝੋਲਾ ਇਹਦਾ ਵੀ ਫੁੱਲ ਆ,
ਪਲੂਣ ਬੱਚੀ ਨੇ ਵੀਹ ਕਿਲੋ ਦੁੱਧ ਦਿੱਤਾ ਹੈ ਬਈ ਯਾਰ। ਲਾਈ ਪੈ ਜਾ ਇਹਦੇ ਥੱਲੇ ਵੀ ਲੈ ਦੇਖੀ
ਜਿਵੇਂ ਮਰਜ਼ੀ ਬੈਠੀ ਆ ਥੱਲੇ, ਇਹਦੇ ਕੋਈ ਸਮੱਸਿਆ ਵਾਲੀ ਗੱਲ ਨਹੀਂ। ਥਣ ਦਾ ਸਾਈਜ਼ ਬਹੁਤ ਸੋਹਣਾ ਕੱਢੂਗੀ, ਹਜੇ ਦਿਨ ਕੱਢਦੀ ਆ ਨਾ।
ਬਈ, ਆ ਦੇ ਹਫਤਾ ਲੈ ਜੂ ਬੱਚੀ ਵੀਰੇ ਬਈ।
ਤੋਰ ਖੋਲ ਕੇ ਰਾਜੂ।
ਚਾਰ ਦੰਦ ਆ ਇਹ।
ਆ ਦੰਦਾਂ 'ਚ ਬਾਈ ਕਹਿੰਦਾ ਚਾਰ ਦੰਦ, ਮੱਥੇ 'ਚ ਟੋਆ, ਕੰਨ ਛੋਟਾ, ਕਲਰ ਜਰਸੀ ਵਾਲਾ ਤੇ ਮੋਟੀ ਅੱਖ ਆ ਗਈ, ਫੇਸ ਵੀ ਛੋਟਾ ਆ ਗਿਆ ਬਿਲਕੁਲ। ਤੇ ਬਾਕੀ ਆਰਡਰ ਰੱਖੂ ਨਾਲ ਲੱਗਵਾਂ। ਆਰਡਰ ਵਾਲੇ ਤਾਂ ਐਤਕੀ ਜਿੰਨੀਆਂ ਕੁ ਗਾਵਾਂ ਰਾਜੂ ਦੀਆਂ ਦਿਖਾਵਾਂਗੇ ਵੀ ਚਿੱਬ ਕੱਢ ਹੀ ਆ ਕੰਮ ਸਾਰਾ।
ਲਈ ਆਈ ਬਈ ਜਰਸੀ ਨੇ
ਹਾਈਟ ਇਹਦੀ ਆ ਗਈ ਜਰਸੀਆਂ ਵਾਲੀ, ਹਾਈਟ ਬੜੀ ਜ਼ਿਆਦਾ ਵੱਡੀ ਨਹੀਂ ਹੈਗੀ ਜਿੱਦਾਂ ਜਰਸੀਆਂ ਦੀ ਹਾਈਟ ਹੁੰਦੀ ਹੈ, ਪਰ ਆਰਡਰ ਇੱਥੋਂ ਦਿਖਾਈ ਗਰੀ। ਆਰਡਰ ਨਾਲ ਲੱਗਵਾਂ ਅਗਲੇ ਥਣ ਤੋਂ ਅਗਲੇ ਬੰਨੇ ਵੀ ਫੁੱਲ ਰੱਖੂ ਤੇ ਪਿਛਾਂ ਵਾਲੇ ਬੰਨੇ ਵੀ, ਤੇ ਸ਼ਾਈਨਿੰਗ ਆ ਗਈ ਫੁੱਲ, ਇਹ ਚ ਫਿੱਟ ਫਿੱਟ ਬਾਡੀ ਦੀ ਆ ਗਈ।
ਐਨ ਪੂਰੀ ਬਈ,
ਘੁਮਾ ਦੇ ਕਰਾਂ ਹੋਰ, ਇੱਥੇ ਕਿਹੜਾ ਥੱਕਦਾ ਤੂੰ, ਦਬਾ ਦੇ ਦਬਾ ਦੇ ਕਿਹੜਾ ਕਰਾ ਦੇ ਤਸੱਲੀ।
ਥੱਕਦਾ ਨਹੀਂ ਬਈ।
ਕਈ ਵਾਰੀ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਆ। ਸੂਆ ਦੂਜਾ ਸੂੰਦੀ ਆ, ਦੰਦਾਂ 'ਚ ਚਾਰ ਦੰਦ ਆ, ਆਰਡਰ ਵਾਲੇ ਵੀ ਕੰਡੇ ਕੱਢ ਦੂਗੀ ਬਿਲਕੁਲ ਨਾਲ ਲੱਗਵਾਂ।
ਰੀਜਨਲ ਚਾਰ ਦੰਦ ਆ ਬਈ ਯਾਰ,
ਦੰਦਾਂ 'ਚ ਬਾਈ ਕਹਿੰਦਾ ਪਿਓਰ ਚਾਰ ਦੰਦ ਆ, ਚੈੱਕ ਕਰਕੇ ਲੈ ਕੇ ਜਾਇਓ।
ਚੈੱਕ ਕਰਾ ਵੀ ਦਿੰਨੇ ਆ ਬਈ ਆਪਾਂ ਯਾਰ।
ਠੀਕ ਆ ਗੱਲ। ਆ ਲੈ ਆ ਰਾਜੂ, ਥਣ ਦਾ ਸਾਈਜ਼ ਬਹੁਤ ਸੋਹਣਾ ਬਣਾਊਗੀ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਬਈ ਲੈ ਜੂ ਪੰਜ ਸੱਤ ਦਿਨ,
ਅੱਛਾ, ਤੇ ਆ ਇੱਕ ਨੰਬਰ ਵਾਲੀ
ਇਹ ਵੀ ਲੈ ਜੂ ਹਫਤਾ ਬਈ।
ਅੱਛਾ ਹਫਤਾ ਹਫਤਾ ਕੱਢਦੀਆਂ ਨੇ ਨਾ।
ਹਾਂ ਆਹ ਦੇਖ ਲੈ ਬਈ GuRi,
ਦੰਦ ਕਰਾ ਗਰੀ ਚੈੱਕ ਉਧਰ ਵੀ ਓਏ,
ਦੂਜਾ ਸੂਆ ਰੀਜਨਲ ਚਾਰ ਦੰਦ ਆ ਬਈ।
ਬਾਹਰ ਛੱਡ ਦੇ। ਤੇ ਹੁਣ ਆ ਜਾ ਆਰਡਰ ਵਾਲੇ ਪਾਸੇ, ਫਿਰ ਤਸੱਲੀ ਕਰਾ ਦੇ ਜਮਾ ਨਾ।
ਬਈ ਬਥੇਰੀ ਬਹਾਨੀ ਆ ਹਾਲ ਤਾਂ ਦੇਖੀ ਲੈ।
ਹਾਂ, ਤਸੱਲੀ ਕਰਾਉਣੀ ਆ। ਹਾਈਟ ਆ ਗਈ ਜਰਸੀ ਵਾਲੀ। ਦਾ ਰੇਟ ਕੀ ਰਹੂਗਾ ਰਾਜੂ?
ਇਹ ਦੋ ਘਰ ਸੱਠ ਦੀ ਦਵਾਂਗੇ ਬੱਚੀ ਬਈ।
ਅਠਵੰਜਾ ਜੀ, ਜੇ ਕਿਸੇ ਨੇ ਜੋੜਾ ਲੈ ਲਿਆ।
ਹਾਂ ਜੋੜਾ ਉਹ ਜਿਹਾ ਮਾਨਤਾਨ ਕਰਾਂਗੇ ਬਈ ਫਿਰ।
ਤੇ ਹੁਣ ਮਾਰ ਗਰੀ ਤਿੰਨ ਨੰਬਰ ਵਾਲੀ ਤੇ ਕੈਮਰਾ। ਹਾਈਟ ਉਹਦੀ ਵੀ ਐਡੀ ਕਾ ਹੈ, ਪਰ ਉਹ ਥੋੜੀ ਜਿਹੀ ਚੜਾਈ 'ਚ ਵੱਧਾ ਉੱਤੋਂ ਇਹਦੇ ਨਾਲੋਂ।
ਹਾਂ ਬਈ
ਝੋਲਾ ਉਹਦੇ ਥੱਲੇ ਵੀ ਚੰਗਾ ਲੱਗਿਆ। ਤੇ ਫੇਸ ਤੇ ਮਾਰ ਪਹਿਲਾਂ ਤਾਂ ਕੈਮਰਾ ਦਿਖਾਈ, ਬਿਲਕੁਲ ਛੋਟਾ ਕੰਨ ਆ, ਮੱਥੇ 'ਚ ਟੋਆ, ਮੋਟੀ ਅੱਖ, ਜਰਸੀ ਦੇ ਲੱਛਣ ਆ ਗਏ ਸਾਰੀ। ਤੇ ਬਾਕੀ ਠੰਡੀ ਠੰਡੀ ਰਾਜੂ ਕਹਿੰਦੇ ਇਹ ਵੀ ਜਿਵੇਂ ਮਰਜ਼ੀ ਜਿਵੇਂ ਮਰਜ਼ੀ।
ਪੂਰੀ ਬਈ ਪੂਰੀ ਐਂ ਬਹਿ ਬਈ ਯਾਰ, ਜੱਫੇ ਪਾਲਾ ਥੱਲੇ ਉਹਨਾਂ ਦੇਖੀ ਲੈ।
ਆਹ ਸਿਸਟਮ ਇਹਦਾ ਵੀ ਦਿਖਾ ਦੇ ਗਰੀ ਇੱਥੋਂ।
ਨਾ ਨਾੜਾ ਨੂੜਾ ਵੀ ਬਹੁਤ ਨੇ ਬਈ ਯਾਰ ਲੇਵੇ ਤੇ ਦੇਖ।
ਤੋਰ ਰਾਜੂ ਫਿਰ। ਇਹਦਾ ਸੂਆ ਕਿਹੜਾ?
ਇਹਦਾ ਵੀ ਦੂਜਾ ਵੀਰੇ।
ਦੂਜਾ ਸੂਆ ਆ ਗਈ ਇਹ ਵੀ ਜਰਸੀ ਦੇ ਵਿੱਚ ਤੇ ਵਜਨ ਵਾਲੀ ਬੱਚੀ ਆ ਗਈ। ਹਾਈਟ ਇਹਨਾਂ ਦੀ ਜਿੱਡੀ ਕੁ ਜਰਸੀਆਂ ਦੀ ਹੁੰਦੀ ਆ ਓਡੀ ਕੁ ਹੈ, ਪਰ ਦੁੱਧ ਇਹ ਸੋਹਣਾ ਪਾ ਦੇਣਗੀਆਂ ਜਿਹੜੇ ਹਿਸਾਬ ਨਾਲ ਇਹਨਾਂ ਦੀ ਕੁਆਲਿਟੀ ਹੈ। ਬਾਡੀ ਦੀ ਚੜਾਈ ਵੀ ਸੋਹਣੀ ਆ। ਦਿਨ ਕਿੰਨੇ ਪੈਂਡਿੰਗ ਨੇ ਰਾਜੂ ਇਹਦੇ?
ਲੈ ਜੂ ਵੀਰੇ ਹਫਤਾ ਇਹ ਵੀ।
ਆ ਪੈਪ ਸੋਹਣਾ ਬਣਾਊਗੀ ਦੁੱਧ ਵਾਲਾ ਹਨਾ।
ਹਾਂ ਬਈ ਹਾਂ।
ਆ ਨਸਾਂ ਨੁਸਾਂ ਵੀ ਚੰਗੀਆਂ ਆਰਡਰ ਤੇ ਤੇ ਹਫਤੇ ਡੇਢ ਗੇੜ ਜਦੋਂ ਜਾ ਕੇ ਬੱਚੀ ਨੇ ਰੈਡੀ ਹੋਣਾ ਨਾ, ਉਦੋਂ ਗੱਲਬਾਤ ਹੀ ਹੋਰ ਹੋ ਜਾਣੀ ਹੈ ਇਹਦੀ। ਆ ਲੈ ਚੱਲ ਇੱਧਰ ਨੂੰ, ਪਰ ਵੀਡੀਓ ਜ਼ਿਆਦਾ ਲੰਬੀ ਹੋ ਜੂ ਇਹ ਸਾਰੀਆਂ ਦੇ ਕਿਹੜੇ ਤੁਹਾਨੂੰ ਮੈਂ ਡਬਲ ਡਬਲ ਲਾਤੇ। ਪਰ ਸੁਭਾਅ ਦੀ ਠੰਡੀ ਆ ਵੀ, ਸੁਭਾਅ ਵਾਲਾ ਨਹੀਂ ਦਿੱਕਤ ਹੈਗੀ ਕੋਈ ਵੀ। ਆਹ ਦਿਖਾਈ ਗਰੀ ਪੈਪ ਆ ਦੇ, ਆਹ ਪੈਪ ਜਾਂਦਾ ਇਹਦਾ, ਇਹ ਆ ਜਾਂਦਾ ਪੈਪ ਇਹਦਾ, ਆਹ ਕਰਾ ਦੇ ਚੈੱਕ।
ਬਹਿ ਜਾ ਬਾਈ ਚਾਹੇ ਦੀਆਂ ਹੀ ਬਹਿ ਜਾ, ਲੈ ਇੱਧਰੋਂ ਇੱਧਰੋਂ ਵੀ ਬਹਿ ਜਾ ਚਾਹੇ ਦੀ ਬਈ। ਲੈ ਦੇਖੀ, ਲਾ ਦੇਖੀ ਬਈ, ਲੈ
ਲੈ ਗੱਬਣ ਦੀ ਧਾਰਾਂ ਬਾਈ ਕਹਿੰਦਾ ਮਾਰ ਦਾਂਗੇ ਤੁਹਾਨੂੰ ਆਪਾਂ, ਇੱਪਾ ਹੀ ਆਉਂਦਾ ਜੇ ਤਾਂ। ਇਹਦਾ ਰੇਟ ਕੀ ਰਹੂਗਾ ਬਾਈ?
ਇਹ ਵੀ ਦੋ ਘੱਟ ਸੱਠ ਦੀ ਦੇ ਦਾਂਗੇ ਬੱਚੀ ਬਈ।
ਅਠਵੰਜਾ ਅਠਵੰਜਾ ਦੀ, ਅਠਵੰਜਾ ਅਠਵੰਜਾ ਦੇ ਮੇਰਾ ਖਿਆਲ ਹੈ ਇੱਕ ਲੱਖ ਤੇ ਸੋਲਾਂ ਹਜ਼ਾਰ ਹੋ ਗਿਆ।
ਹਾਂ ਹਾਂ ਬਈ, ਮਾਣ ਤਾਣ ਕਰ ਦਾਂਗੇ ਮੌਕੇ ਤੇ ਬਈ ਯਾਰ।
ਮਾਨਤਾਨ ਜੋੜੇ ਚੋਂ ਕਿੰਨਾ ਛੱਡ ਦੇਗਾ ਜੋੜੇ ਚੋਂ? ਜਮੇ ਫਿਕਸ
ਤਿੰਨ ਹਜ਼ਾਰ ਛੱਡ ਦਾਂਗੇ ਬਈ ਯਾਰ ਜੋੜੇ ਚੋਂ।
ਇੱਕ ਲੱਖ ਤੇਰਾਂ ਹੀ ਦੇ ਦਾਂਗੇ।
ਹਾਂ
ਇੱਕ ਲੱਖ ਤੇ ਤੇਰਾਂ ਦਾ ਇਹ ਜੋੜਾ ਮਿਲ ਜੂ ਜੇ ਕਿਸੇ ਭਰਾ ਨੇ ਲੈਣਾ। ਇਹ ਬੱਚੀ ਚਾਰ ਦੰਦ ਆ ਗਈ ਤੇ ਇਹ ਮੇਰਾ ਖਿਆਲ ਹੈ ਬਰਾਬਰ ਹੋ ਸਕਦੀ ਹੈ।
ਬਰਾਬਰ ਹੋਊਗੀ ਬਈ ਯਾਰ, ਚੈੱਕ ਨਹੀਂ ਕਰੇ ਆਪਾਂ।
ਠੀਕ ਹੈ ਗੱਲ, ਹੋ ਸਕਦਾ ਬਰਾਬਰ ਹੀ ਹੋਵੇ ਤੇ ਪਰ ਬੱਚੀਆਂ ਚੰਗੀਆਂ ਨੇ, ਦੁੱਧ ਵਾਲੀਆਂ ਨੇ, ਜਰਸੀ ਦੇ ਵਿੱਚ ਨੇ, ਸੀਮਨ ਲਾ ਕੇ ਬੱਚੇ ਚੰਗੇ ਲੈਣੇ ਆ ਭਰਾ ਲੈ ਸਕਦੇ ਆ।
ਹਾਂ
ਤੇ ਹੁਣ ਮਾਰਦੇ ਘਰੀ ਇਹਦੇ ਤੇ ਕੈਮਰਾ। ਇਹ ਆ ਗਈ ਫੁੱਲ ਵੱਡੀ ਐਚ ਐਫ ਜਿੱਡੀ, ਇਹ ਜਰਸੀ ਕ੍ਰੋਸ ਚ ਆ ਗਈ।
ਕ੍ਰਾਸ ਚ ਵੀਰੇ।
ਹਾਂ, ਇਹ ਜਰਸੀ ਕ੍ਰੋਸ ਅੰਗ ਦੇ ਵਿੱਚ ਆ ਗਈ। ਆਪਾਂ ਇਹਨੂੰ ਨਹੀਂ ਕਹਿੰਦੇ ਵੀ ਇਹ ਜਰਸੀ ਚ ਆ ਗਈ, ਪਰ ਜਰਸੀ ਵਾਲੇ ਪੱਖ ਹੈਗੇ ਨੇ ਰੰਗ ਰੂਪ ਤੇ ਆ ਗਈ ਕ੍ਰੋਸ ਚੋਂ। ਬਾਈ ਨੇ ਤੁਹਾਨੂੰ ਪਹਿਲਾਂ ਹੀ ਦੱਸਤਾ, ਪੈਪ ਇਹਦੇ ਵੀ ਚੰਗਾ ਜਾਂਦਾ ਦੁੱਧ ਵਾਲਾ। ਤੇ ਬਾਕੀ ਇਹ ਦਿਨ ਕਿੰਨੇ ਕੱਢਦੀ ਆ ਰਾਜੂ?
ਇਹ ਲੈ ਜੂ ਬਾਰਾਂ ਤੇਰਾਂ ਦਿਨ ਬਈ।
ਹਾਂ, ਇਹ ਕੱਢ ਦੂਗੀ ਬਾਰਾਂ ਤੇਰਾਂ ਦਿਨਾਂ ਨਾ।
ਹਾਂ ਵੱਡੀ ਬੁੱਢੀ ਬਾਲੀ ਆ ਬਈ, ਸਰੀਰ ਦੇਖੀ ਕਿਹੋ ਜਿਹਾ ਗਾਂ ਦਾ।
ਕੱਦ ਕਾਠ ਆ ਗਿਆ ਫੁੱਲ, ਸ਼ਾਈਨਿੰਗ ਵੀ ਫੁੱਲ ਆ ਗਈ ਇਹ ਚ।
ਹਾਂ
ਸ਼ਾਈਨਿੰਗ ਵਾਲੇ ਮਾਮਲੇ 'ਚ ਵੀ ਬੱਚੀ ਫੁੱਲ ਆ ਤੇ ਕੱਦ ਵੀ ਫੁੱਲ ਆ ਤੇ ਸੁਭਾਅ ਦੀ ਵੀ ਠੰਡੀ ਆ ਗਈ।
ਠੰਡੀ ਆ ਬਈ ਯਾਰ।
ਆ ਲੈ ਚੱਲ ਬਾਈ, ਵਜੂਦ ਵਾਲੀ ਆ ਗਈ, ਵਜਨ ਵਾਲੀ। ਇਹਦੇ ਚਾਹੇ ਤੁਸੀਂ ਸਾਹੀਵਾਲ ਦਾ ਸੀਮਨ ਲਾ ਲਿਓ, ਐਚ ਐਫ ਦਾ ਲਾ ਲਿਓ, ਜਰਸੀ ਦਾ ਲਾ ਲਿਓ, ਐਰ ਸ਼ਹਿਰ ਦਾ ਲਾ ਲਿਓ, ਜਿੱਦਾਂ ਦਾ ਮਰਜ਼ੀ ਸੀਮਨ ਲਾ ਲਿਓ, ਕਿਉਂਕਿ ਪੇਟ ਵਾਲੀ ਗਾਂ ਹੈ, ਹਰੇਕ ਸੀਮਨ ਦਾ ਬੱਚਾ ਸਾਂਭ ਲੂਗੀ।
ਐਚ ਐਫ ਦਾ ਵੀ ਲਾ ਲੈ ਬਈ ਚਾਹੇ ਦੀ ਕੋਈ।
ਜੇ ਗੱਲ ਕਰ ਲਈ ਇਹਦੀ ਬੱਚੇ ਦਾ ਨਹੀਂ, ਕੱਦ ਕਾਠ ਵਾਲੀ ਆ। ਸੁਭਾਅ ਦੀ ਕਿਵੇਂ ਰਾਜੂ, ਗਰਮ ਗੁਰਮ ਤਾਂ ਨਹੀਂ ਹੈ?
ਠੰਡੀ ਆ ਬਈ, ਠੰਡੀ ਆ, ਠੰਡੀ ਆ, ਸੁਭਾਅ ਦੀ ਵੀ ਬਿਲਕੁਲ ਠੰਡੀ ਆ ਦੇਖ ਬਈ ਯਾਰ।
ਆਹ ਦਿਖਾ ਕਰੀ ਓਏ ਚੀਜ਼ਾਂ ਰਾਜੂ ਐਤਕੀ ਲੈ ਕੇ ਆਇਆ ਵੀ ਜਿਹੜੀਆਂ ਐ ਝੋਲੇ ਥੱਲਿਓਂ ਚੰਗੇ ਕਹਿ ਦਿਖਾ।
ਗਾਈਆਂ ਬੇਗੀਆਂ ਬਈ, ਰਾਤ ਆਈਆਂ ਸੀਗੀਆਂ ਸੱਤ ਅੱਠ ਵੇੜਾ ਬੇਗੀਆਂ ਵਿੱਚੋਂ
ਬਾਨਾ ਬੋਨਾ ਬਹੁਤ ਆ ਤੁਹਾਡੇ ਸਾਹਮਣੇ ਆ ਤੇ ਬਾਕੀ ਥਣਾ ਦਾ ਗੈਪ ਥੋੜਾ ਥੋੜਾ।
ਬਈ ਯਾਰ। ਦਸ ਦਿਨ ਬੰਦਾ ਸਾਂਭ ਕੇ ਗਾਂ ਇਹ ਚੋਂ ਫੇਰ ਨਫਾ ਲੈ ਲੂਗਾ ਜਿਹੜਾ ਆਪਾਂ ਰੇਟ ਕਰਨਾ ਇਹਦਾ।
ਅੱਜ ਕੀ ਰੇਟ ਕਰ?
ਦੋ ਘੱਟ ਅੱਸੀ ਦੀ ਦੇ ਦਾਂਗੇ ਬਈ ਯਾਰ।
ਅਠੱਤਰ ਦੀ।
ਹਾਂ ਮੌਕੇ ਤੇ ਕਰ ਦਾਂਗੇ ਬਈ ਯਾਰ, ਕਰ ਦਾਂਗੇ।
ਹੋਰ ਮਾਨਤਾ ਕਰ ਦੇਗਾ, ਮੋੜਦਾ ਤਾਂ ਨਹੀਂ ਗਾਹਕ ਨੂੰ ਹੈ?
ਮੋੜਦੇ ਨਹੀਂ ਬਈ ਯਾਰ, ਜਿਹੜਾ ਬੰਦਾ ਆਊਗਾ ਆਪਾਂ ਮੋੜਦੇ ਨਹੀਂ।
ਜਿਹੜਾ ਬੰਦਾ ਦਿਲੋਂ ਲੈਣ ਆਊਗਾ ਉਹ ਨਹੀਂ ਮੋੜਨਾ ਹਨਾ।
ਹਾਂ ਊਂ ਬਈ ਬੰਦਾ ਜੇ ਮੁੜਦਾ ਮੁੜ ਜੇ।
ਆੜਾ ਸੁੱਕੀ ਸਪਲਾਈ ਲਾਊਗਾ ਉਹਦਾ ਉਹਦੀ ਕੋਈ ਸਮੱਸਿਆ ਨਹੀਂ ਹੈਗੀ, ਫਿਰ ਉਹਨੂੰ ਬਾਈ ਕਹਿੰਦਾ ਚਾਹੇ ਮੁੜ ਜੇ।
ਹਾਂ
ਤੇ ਇਹਨੂੰ ਕਹਿੰਦੇ ਵੀ ਸਿੰਗਾ ਨਿੱਕਾ ਨਿੱਕਾ ਝੁੰਗੀ ਕਹਿ ਦਿੰਦੇ।
ਝੁੰਗੀ ਕਹਿੰਦੇ ਨੇ ਬਈ ਇਹਨੂੰ ਯਾਰ।
ਠੀਕ ਹੈ ਗੱਲ।
ਹਾਂ
ਆ ਇਹ ਆ ਗਈ ਝੁੰਗੀਆਂ ਦੇ ਵਿੱਚ। ਸੁਭਾਅ ਦੀ ਕਿਵੇਂ ਝੁੰਗੀ ਹੈ, ਮਾਰਦੀ ਮੋਰਦੀ ਤਾਂ ਨਹੀਂ?
ਬਈ ਇਹ ਵੀ ਠੰਡੀ ਆ ਬਈ ਯਾਰ। ਲੈ ਨਾ ਨਾ ਬਈ ਆਹ ਥਣ ਦੇਖ ਕੇ ਮੱਝਾਂ ਦਾ ਥਣ ਲੱਗਿਆ ਹੈ, ਚਾਰੇ ਥਣ ਇੱਕੋ ਨਾਲ ਦੇ ਨੇ।
ਸੁਭਾਅ ਦੀ ਬੜੀ ਠੰਡੀ ਆ ਗੈਰੀ ਓਏ।
ਤੇ ਇਹਦਾ ਪਹਿਲਾਂ ਸਿੰਗ ਦਿਖਾ ਦੇ, ਸਿੰਗ ਇਹ ਸਿਰ 'ਚ ਗੜਨ ਵਾਲਾ ਨਹੀਂ ਹੈਗਾ ਕਿਸੇ ਦੇ।
ਬਈ, ਸਾਰੀਆਂ ਹੀ ਗਾਵਾਂ ਠੰਡੀਆਂ ਲੱਗਦੀਆਂ ਬਈ ਯਾਰ।
ਕਈ ਭਰਾ ਕਹਿੰਦੇ ਨੇ ਵੀ ਗੜਨ ਵਾਲਾ ਸਿੰਗ ਹੈ, ਇੱਥੋਂ ਦਿਖਾ ਦੇ, ਬਿਲਕੁਲ ਗੋਲ ਆ।
ਇਹ ਤਾਂ ਕਰਾਉਣੇ ਨੇ ਬਈ ਯਾਰ, ਆਇਆ ਨਹੀਂ ਬੰਦਾ ਕਰਾ ਕੇ, ਛੋਟੇ ਛੋਟੇ ਰਹਿ ਜਾਣਗੇ ਜਮੀ,
ਛੋ ਇਹ ਛੋਟਾ ਸਿੰਗ ਹੀ ਆ, ਇਹਨੂੰ ਤੁਸੀਂ ਕਿ ਕੱਟਿਆ ਵੀ ਜਾਂਦਾ ਮੇਰਾ ਖਿਆਲ।
ਕੱਟੇ ਜਾਣਗੇ ਬਈ ਯਾਰ, ਕਰਵਾ ਦਾਂਗੇ ਉਹ ਤਾਂ ਆਪਾਂ।
ਹਾਂ, ਜੇ ਜੇ ਕਰਵਾਉਣੇ ਵੀ ਆ ਕਿਸੇ ਭਰਾ ਨੇ।
ਹਾਂ
ਧੋਰ ਰਾਜੂ ਖੋਲ ਕੇ, ਝੋਲਾ ਇਹ ਵੀ ਚੰਗਾ ਰੱਖਦੀ ਆ ਥੱਲੋਂ।
ਬਈ, ਬਾਈ ਤੇਈ ਕਿਲੋ ਦੁੱਧ ਦੇ ਦੂ ਇਹ।
ਜਰਸੀ ਦੇ ਵਿੱਚ ਆ ਗਈ ਇਹ ਵੀ ਹਨਾ, ਆ ਇਹ ਵੀ ਜਰਸੀ ਚ ਆ ਗਈ।
ਜਰਸੀ ਬਈ, ਜਰਸੀ ਚ ਵੀ।
ਦੁੱਧ ਬਾਈ ਕਹਿੰਦਾ ਚੰਗਾ ਪਾ ਦੂਗੀ ਇਹ ਵੀ, ਤੇ ਬਾਕੀ ਝੋਲ ਬਹੁਤ ਆ ਥੱਲੇ।
ਹਾਂ ਬਈ,
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਹਲਕਾ ਜਿਹਾ ਕ੍ਰੋਸ ਆ ਗਿਆ ਇਹਦੇ 'ਚ ਥੋੜਾ ਬਹੁਤਾ ਕਹਿ ਸਕਦੇ ਆ ਆਪਾਂ।
ਹਾਂ ਬਈ ਹਾਂ, ਪਿਓਰ ਨਹੀਂ ਹੈਗੀ, ਆਪਾਂ ਕਹਿ ਦਈਏ ਪਿਓਰ ਹੈ, ਪਿਓਰ ਨਹੀਂ ਹੈਗੀ ਬਈ ਯਾਰ।
ਹਾਂ, ਉਹ ਜ਼ਿਆਦੇ ਪੱਖ ਇਹਦਾ ਜਰਸੀ ਚ ਅੱਸੀ ਪਰਸੈਂਟ ਕਹਿ ਸਕਦੇ ਆ ਆਪਾਂ।
ਹਾਂ ਬਈ,
ਆ ਲੈ ਚੱਲ ਬਈ ਐਨ ਤੋਰ ਦੇ, ਤੋਰ ਦੇ ਮਾੜੀ ਜਿਹੀ, ਹੱਕ ਦੇ ਮਾੜੀ ਜੀ, ਕੋਈ ਨਹੀਂ, ਕਈ ਵਾਰੀ ਤਲਿਆਰਾ ਤਲੂਰਾ ਨਹੀਂ ਪਾਇਆ ਹੁੰਦਾ ਪਸ਼ੂ ਦੇ।
ਡਰੀ ਜਾਂਦੀ ਅੱਗੋਂ, ਸੰਗਲ ਚੋਂ ਹੀ ਆਈ ਆ ਬਈ ਯਾਰ।
ਠੀਕ ਆ ਗੱਲ, ਉਹਦੇ ਕਰਕੇ ਕਰ ਜਾਂਦਾ। ਕਮਾਲ ਆ ਇੱਥੋਂ। ਸੂਆ ਕਿਹੜਾ ਰਾਜੂ ਇਹਦਾ?
ਇਹਦਾ ਦੂਜਾ ਬਈ, ਇਹਦਾ ਵੀ।
ਦੂਜਾ ਸੂਆ, ਠੀਕ ਆ ਗੱਲ।
ਹਾਂ,
ਤੇ ਆ ਗਈ ਇਹ ਵੀ ਵਜਨ ਵਾਲੀ ਹੈ ਨਾ, ਕੱਦ ਕਾਠ ਵਾਲੀ।
ਕੱਦ ਕਾਠ ਵਾਲੀ, ਵਜਨ ਵਾਲੀ ਬਈ,
ਕੱਦ ਕਾਠ ਚੰਗਾ, ਵਜਨ ਵੀ ਚੰਗਾ ਵੱਛੀ ਦੇ ਵਿੱਚ। ਤੇ ਥੋੜਾ ਜਿਵੇਂ ਆਪਾਂ ਕਹਿ ਲੈਣਾ ਕਈ ਵਾਰੀ ਵਪਾਰੀ ਭਰਾ ਚਲੋ ਤਲਿਆਰਾ ਆ ਕੇ ਮੂਹਰਾ ਪਾ ਲੈਂਦੇ ਨੇ ਪਸ਼ੂ, ਕਈ ਵਾਰੀ ਗਲ ਵਾਲੇ ਸੰਗਲ ਚੋਂ ਆਇਆ ਹੁੰਦਾ, ਉਹਦੇ ਕਰਕੇ ਚੱਲਣ ਫਿਰਨ ਚ ਥੋੜੀ ਜਿਹੀ ਮੰਨ ਲੈਂਦਾ ਕਿੱਲਤ ਜੀ ਵੀ। ਉਦਾਂ ਸੁਭਾਅ ਸੁਭੂ ਵਾਲੀ ਸਮੱਸਿਆ ਨਹੀਂ ਹੈਗੀ, ਸੁਭਾਅ ਸੁਭੂ ਦੀ ਬਹੁਤ ਠੰਡੀ ਆ ਗਈ।
ਠੰਡੀ ਆ ਬਈ, ਬਹਾਨਾ ਇਹਨੇ ਵੀ ਬਥੇਰਾ ਬਈ ਯਾਰ, ਦੇਖੀ ਲੈ।
ਇਹ ਇੱਥੋਂ ਥਣ ਥਣ ਦਿਖਾ ਗਰੀ ਇੱਥੋਂ ਓਏ, ਇੱਥੋਂ ਇੱਥੋਂ ਦਿਖਾ ਥਣ ਕੈਸਾ ਲੱਗਿਆ, ਐ ਲੱਗਿਆ ਜਮਾ ਮੁੱਠੀ ਦੀ ਚਵਾਈ ਵਾਲਾ ਅਣਜਾਣ ਬੰਦਾ ਵੀ ਚੋਲੂਗਾ। ਤੇ ਝੋਲਾ ਚੰਗਾ ਲੱਗਿਆ ਇਹਨੂੰ ਵੀ, ਕੱਦ ਵੀ ਚੰਗਾ ਰੱਖਦੀ ਆ।
ਹਾਂ ਬਈ, ਇਹ ਵੀ ਲੈ ਜੂ ਹਫਤਾ ਵੀਰੇ, ਜਮੀ ਠੰਡੀ ਬਈ ਯਾਰ, ਐਂ ਐਂ ਦੇਖੀ ਲੈ, ਜਵਾਕ ਥੱਲੇ ਦੀ ਲੰਘ ਜੇ ਚਾਹੀਦੀ ਬਈ ਯਾਰ।
ਕਿੰਨੇ ਦਿਨ ਪੈਂਡਿੰਗ ਨੇ ਇਹਦੇ? ਸਵਾਦ ਹੀ ਜਮਾ ਠੰਡੀ ਆ ਗਈ ਹੈ ਨਾ। ਪੈਸੇ ਇਹਦੇ ਰਾਜੂ
ਇਹ ਸੱਠ ਦੀ ਦੇ ਦਾਂਗੇ ਬਈ ਯਾਰ ਪੂਰੇ ਦੀ, ਮਾਣ ਤਾਣ ਕਰਾਂਗੇ ਮੌਕੇ ਤੇ ਬਈ।
ਪੂਰੇ ਦੀ ਮੌਕੇ ਤੇ ਹੋ ਜੂ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਨਾੜਾ ਨੂੜਾ ਦਿਖਾ ਦੇ ਗਰੀ ਆਰਡਰ ਤੇ ਗਾਂ ਵਾਲੇ ਬੰਨੇ, ਨਾੜਾ ਨੂੜਾ ਸੋਹਣੀਆਂ ਰੱਖਦੀ ਆਰਡਰ ਤੇ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਹੈ। ਤੇ ਨੰਬਰ ਬੋਲ ਦੇ ਰਾਜੂ ਤੇਰਾ।
ਉਨਾਸੀ ਸੱਤ ਸੌ ਉਨਤਾਲੀ ਬਾਨਵੇਂ ਅੱਠ ਸੌ ਚੌਦਾਂ ਜੀ।
ਉਨਾਸੀ ਸੱਤ ਸੌ ਉਨਤਾਲੀ ਬਾਨਵੇਂ ਅੱਠ ਸੌ ਚੌਦਾਂ ਬਾਈ ਦਾ ਨੰਬਰ ਆ। ਗਾਵਾਂ ਦਿਖਾਤੀਆਂ ਸੱਜਣੋਂ ਪੰਜ, ਅੱਸੀ ਪਰਸੈਂਟ ਜਰਸੀ ਦਿਖਾਤੀ, ਸੌ ਵਾਲੀਆਂ ਵੀ ਦਿਖਾਤੀਆਂ, ਕ੍ਰੋਸ ਵੀ ਦਿਖਾਤੀ, ਐਰ ਸ਼ਹਿਰ 'ਚ ਪੈਂਦੀ ਵੀ ਦਿਖਾਤੀ। ਤੇ ਰੇਟ ਵੀ ਬਾਈ ਨੇ ਵੀਡੀਓ 'ਚ ਹੀ ਕਰਤੇ। ਜਿਹੜੇ ਭਰਾ ਨੂੰ ਇਹਨਾਂ 'ਚੋਂ ਕੋਈ ਵੀ ਵੱਛੀ ਪਸੰਦ ਆਉਂਦੀ ਹੈ, ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਤਸੱਲੀ ਕਰਕੇ ਲੈ ਕੇ ਜਾਏ ਬਈ ਬੰਦਾ ਆਪਦੀ।
ਇੱਕ ਲੈ ਜਾਓ, ਦੋ ਲੈ ਜਾਓ, ਤਿੰਨ ਲੈ ਜਾਓ, ਪੰਜੇ ਲੈ ਜਾਓ, ਜਿੱਦਾਂ ਜਿੱਦਾਂ ਗਿਣਤੀ ਵਧੀ ਜਾਊ ਉਦਾਂ ਉਦਾਂ ਬਾਈ ਕਹਿੰਦਾ ਮਾਨਤਾਨ ਕਰਦੇ ਜਾ।
ਕਰ ਦਾਂਗੇ ਬਈ, ਕਰ ਦਾਂਗੇ ਯਾਰ, ਜੇ ਸਾਰੀਆਂ ਇਕੱਠੀਆਂ ਲੈਣੀਆਂ ਬੰਦੇ ਇਕੱਠੀਆਂ ਵੀ ਦੇ ਦਾਂਗੇ ਬਈ ਯਾਰ ਆਪਾਂ।
ਹਾਂ, ਠੀਕ ਹੈ ਗੱਲ। ਤੇ ਬਾਕੀ ਨੰਬਰ ਬਾਈ ਦਾ ਮਿਲਾ ਲਿਓ। ਧੰਨਵਾਦ ਜੀ।